ਤੇ ਬਾਕੀ ਜਿਹੜੇ ਆ ਬਾਕੀ ਵੀ ਅਹ, ਫੜ ਲਾਂਗੇ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹਦੇ ਵਿੱਚ ਜੋ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਹੈ ਕਿ ਕ੍ਰਾਈਮ ਨੂੰ ਠੱਲ੍ਹ ਪਾਉਣ ਵਾਸਤੇ ਅਗਰ ਕੋਈ ਗੁੰਡਾਗਰਦੀ ਕਰੇਗਾ ਤਾਂ ਪੁਲਿਸ ਆਪਣੇ ਐਕਸ਼ਨ ਦੇ ਮੁਤਾਬਕ ਸਖਤ ਕਾਰਵਾਈ ਕਰਦੇ ਹੋਏ ਕਾਇਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗਾ ਕਿ ਕੋਈ ਕਾਨੂੰਨ ਆਪਣੇ ਹੱਥ 'ਚ ਲਵੇ। ਜੀ।
ਸਰ, ਵੈਪਨ ਜਿਹੜੇ ਰਿਕਵਰ ਹੋਏ ਨੇ ਕਿਹਦੇ?
ਹਾਂ, ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਵੈਪਨ ਜਿਹੜੇ ਹੈਗੇ ਆ ਜਿਹੜਾ ਉਹਦੇ 'ਚ ਇੱਕ ਤਾਂ ਸਾਡੇ ਕੋਲ ਜੀ ਤੀਹ ਬੋਰ ਦਾ, ਇਸ ਤੋਂ ਬਾਅਦ ਦੇ ਵਿੱਚ ਸਵੇਰੇ ਉਹ ਬੱਤੀ ਬੋਰ ਦਾ ਇਹਨਾਂ ਕੋਲੋਂ ਮਿਲਿਆ ਗੈਰੀ ਕੋਲੋਂ, ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਗੈਰੀ ਅਹ, ਉਹ ਵੀ ਲਲਤੋਂ ਦਾ ਹੀ ਹੈ, ਗੈਰੀ ਗਿੱਲ, ਅਤੇ ਇੱਕ ਉਹਦੇ ਕੋਲੋਂ ਮਿਲਿਆ, ਅਹ, ਉਹ ਹੈਗਾ ਜੀ ਤੀਹ ਬੋਰ ਦਾ। ਤੇ ਇੱਕ ਜਿਹੜੀ ਇਹਨਾਂ ਨੇ ਸਕਾਰਪੀਓ ਹੈ ਬਰਾਮਦ, ਅਸੀਂ ਉਹ ਵੀ ਕਰ ਲਈ ਸਕਾਰਪੀਓ ਜਿਹਦੇ ਵਿੱਚ ਇਹ ਆਏ ਸੀਗੇ, ਤੇ ਦੋ ਹਥਿਆਰ ਬਰਾਮਦ ਹੋ ਗਏ ਹੈ, ਪਲੱਸ ਸਕਾਰਪੀਓ ਗੱਡੀ ਬਰਾਮਦ ਹੋ ਚੁੱਕੀ ਹੈ ਇਹਦੇ ਵਿੱਚ।
ਸਰ, ਕੀ ਬੈਕਗ੍ਰਾਉਂਡ ਹੈ ਪੁਰਾਣੀ ਇਹਨਾਂ ਦੀ, ਕ੍ਰਿਮੀਨਲ ਬੈਕਗ੍ਰਾਉਂਡ?
ਬੈਕਗ੍ਰਾਉਂਡ ਬਿਲਕੁਲ ਇਹਨਾਂ ਦੇ ਕ੍ਰਿਮੀਨਲ ਬੰਦੇ ਆ ਜੀ। ਇਹ ਹੁਣੀ ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ, ਉਹ ਜਿਹਨੇ ਅਹ, ਪੁਲਿਸ ਹਿਰਾਸਤ ਚੋਂ ਸਵੇਰੇ ਭੱਜਣ ਦੀ ਕੋਸ਼ਿਸ਼ ਕੀਤੀ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਕੇ, ਉਹ ਹੁਣੀ ਅਹ, ਗੋਇੰਦਵਾਲ ਜੇਲ੍ਹ ਦੇ ਵਿੱਚੋਂ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚੋਂ ਬਾਹਰ ਆਏ ਸੀ। ਇਹ ਬਾਕੀ ਵੀ ਜੇਲ੍ਹ ਦੇ ਵਿੱਚ ਇਹਨਾਂ ਦੇ ਦੋ ਦੋ ਤਿੰਨ ਤਿੰਨ ਮੁਕੱਦਮੇ ਦਰਜ ਹੈ। ਫਤਿਹਗੜ੍ਹ ਦੇ ਵਿੱਚ ਵੀ ਆ, ਮੈਂ ਤੁਹਾਨੂੰ ਪ੍ਰੈਸ ਨੋਟ ਦਿੰਦਾ ਹੈਗਾ, ਇਹਦੇ ਵਿੱਚ ਆਲਮੋਸਟ ਸਾਰਿਆਂ ਦੇ ਖਿਲਾਫ, ਸਿਰਫ ਇੱਕ ਅਹ, ਸੈਫੀ ਹੈ ਜਿਹੜਾ ਅਹ, ਮੁਕੱਦਮੇ ਇੱਕ ਨੰਬਰ ਤੇ ਲਿਖਿਆ, ਉਹਦੇ ਖਿਲਾਫ ਮੁਕੱਦਮਾ ਨਹੀਂ, ਬਾਕੀ ਸਾਰਿਆਂ ਦੇ ਖਿਲਾਫ ਦੋ ਦੋ ਇੱਕ ਇੱਕ ਮੁਕੱਦਮੇ ਦਰਜ ਹੈ। ਯਾਨੀ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ, ਪਿਛੋਕੜ ਇਹਨਾਂ ਦਾ ਮਾੜਾ ਹੈ।
ਸਰ, ਕਿੰਨੀ ਏਜ ਹੈ ਸਾਰਿਆਂ ਦੀ ਜੀ?
ਇਹਨਾਂ ਦੀ ਏਜ ਜੀ ਕਰੀਬ ਪੱਚੀ, ਛੱਬੀ, ਸਤਾਈ ਤੋਂ ਲੈ ਕੇ ਤੀਹ ਦੇ ਵਿਚਕਾਰ ਵਿਚਕਾਰ ਹੈ ਸਾਰਿਆਂ ਦੀ।
ਤੇ ਕਿੰਨੇ ਟੋਟਲ ਬੰਦੇ ਕਿੰਨੇ ਅਰੈਸਟ ਹੋਏ ਜੀ?
ਟੋਟਲ ਬੰਦੇ ਜੀ ਅਸੀਂ ਹੁਣ ਤੱਕ ਪੰਜ ਗ੍ਰਿਫਤਾਰ ਕਰ ਲਏ ਆ।
ਇਹ ਦੋਨੋਂ ਗੈਂਗਸ ਨੇ ਜਾਂ ਇੱਕੇ ਗੈਂਗ ਦੇ ਹੈ ਜੀ?
ਇੱਕ ਗੈਂਗ ਦੇ ਅਹ, ਚਾਰ ਕਰ ਲਏ ਆ ਤੇ ਦੂਜੇ ਗੈਂਗ ਦਾ ਇੱਕ ਕਰ ਲਿਆ। ਬਾਕੀ ਜਿਹੜੇ ਆ ਉਹ ਵੀ ਅਹ, ਫੜ ਹੀ ਲੈਣੇ, ਪੁਲਿਸ ਪਾਰਟੀਆਂ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਉਸ ਦਿਨ ਕਿੰਨੇ ਰਾਉਂਡ ਫਾਇਰ ਹੋਏ ਸੀ ਤੇ ਕਿੰਨੇ ਬੰਦੇ ਦੋਨਾਂ ਧਿਰਾਂ ਦੇ ਆਏ ਸੀ?
ਬਿਲਕੁਲ, ਅਹ, ਉਸ ਦਿਨ ਜੀ ਅਸੀਂ ਉਹ ਸਾਡੀ ਸਾਰੀ ਤਫਤੀਸ਼ ਚੱਲ ਰਹੀ ਹੈ, ਉਹਦੇ ਵਿੱਚ ਜਿਹੜਾ ਅੱਗੇ ਅਹ, ਮਤਲਬ ਮਜ਼ੀਦ ਪੁੱਛਗਿੱਛ ਹੈ ਜਿਹੜੀ ਹੈ, ਉਹਦੇ ਮੁਤਾਬਕ ਅਜੇ ਹੋਰ ਵੀ ਕੁਝ ਖੁਲਾਸੇ ਹੋਣਗੇ। ਉਹਦੇ ਵਿੱਚ ਅਸੀਂ ਅਹ, ਸਾਨੂੰ ਪਤਾ ਲੱਗਿਆ ਕਿ ਇੱਕ ਜਿਹੜੇ ਇਹ ਅਸੀਂ ਬੰਦੇ ਫੜੇ ਨੇ ਲੁਧਿਆਣਾ ਗੈਂਗ ਵਾਲੇ, ਇਹਨਾਂ ਨੇ ਪੰਜ ਛੇ ਫਾਇਰ ਕੀਤੇ ਨੇ ਦੋ ਹਥਿਆਰਾਂ ਤੋਂ, ਜਿਹੜੇ ਕਿ ਅਸੀਂ ਅੱਜ ਬਰਾਮਦੀ ਕਰ ਲਏ ਆ। ਹੁਣ ਉਹ ਦੂਜੀ ਪਾਰਟੀ ਹੈ ਜਿਹੜਾ, ਉਹਨਾਂ ਨੇ ਵੀ ਫਾਇਰ ਕੀਤੇ ਆ। ਉਹਨਾਂ ਦੇ ਵਿੱਚੋਂ ਜਿਹੜਾ ਸੈਫੀ ਹੈ, ਇਹਦੇ ਕੋਲ ਅਜੇ ਬਰਾਮਦਗੀ ਨਹੀਂ ਹੋਈ। ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਫੜਾਂਗੇ ਤੇ ਉਹਨਾਂ ਕੋਲ ਵੀ ਹਥਿਆਰਾਂ ਦੀ ਬਰਾਮਦਗੀ ਕਰਾਂਗੇ ਜਿੰਨੇ ਵੀ ਜਿਹਦੇ ਕੋਲ।
ਸਰ, ਰੀਜ਼ਨ ਕੀ ਸੀਗਾ? ਕੋਈ ਰੀਜ਼ਨ ਪਤਾ ਲੱਗਿਆ ਸਰ? ਇਹਦਾ ਰੀਜ਼ਨ ਕੀ ਸੀ ਸਰ?
ਹਾਂਜੀ,
ਰੀਜ਼ਨ ਕੀ ਸੀ ਸਰ ਇਹਦਾ? ਰੀਜ਼ਨ ਕੀ ਸੀਗਾ ਲੜਾਈ ਦਾ?
ਰੀਜਨ ਇਹ ਕੋਈ ਫਰੈਂਡਸ਼ਿਪ ਦੇ ਪਿੱਛੇ।